ਕਰੋ, ਪੂਰੇ ਕਰੋ।
Hello, hello, hello. ਹਾਏ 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 ਹਾਏ। ਮੁਰਦਾਬਾਦ, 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 ਮੁਰਦਾਬਾਦ। ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਸਪੀਕਰ ਚਲਾ ਲਓ। ਆਹ ਮੂੰਹ ਪਿੱਛੇ ਨੂੰ ਕਰ ਦਿਓ, ਸਪੀਕਰ ਦਾ ਮੂੰਹ ਪਿੱਛੇ ਨੂੰ ਕਰ ਦਿਓ। ਹੈਲੋ, ਹੈਲੋ। ਆਹ ਸਪੀਕਰ ਦਾ, ਕਿਉਂਕਿ ਆਪਾਂ ਰਸਤਾ ਬੰਦ ਕਰਕੇ ਰੱਖਣਾ, ਕਿਉਂਕਿ ਇਹ ਦਫ਼ਤਰ ਆਪਣੇ ਲੋਕਾਂ ਦਾ, ਤੁਹਾਡੇ ਟੈਕਸ ਤੋਂ ਇੱਥੋਂ ਦੇ ਵਿਧਾਇਕ ਤਨਖਾਹ ਲੈਂਦੇ ਆ। ਜਿਹੜਾ ਖਰਚਾ ਹੋ ਰਿਹਾ ਜਿਮਨੀ ਚੋਣ ਤੇ, ਕਿਉਂਕਿ ਕਹਿੰਦੇ ਛੇ ਮਹੀਨਿਆਂ ਤੋਂ ਬਾਅਦ ਇੱਕ ਵੀ ਸੀਟ ਵਿਧਾਨ ਸਭਾ ਦੀ ਖਾਲੀ ਨਹੀਂ ਰੱਖਣੀ, ਤੇ ਤੁਹਾਡੀਆਂ ਸੀਟਾਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਖਾਲੀ ਪਈਆਂ ਨੇ। ਤੁਹਾਡੇ ਟੈਕਸ ਤੋਂ ਤਨਖਾਹ ਲੈਂਦੇ ਆ, ਤੁਹਾਡੇ ਟੈਕਸ ਤੋਂ ਗੁਜ਼ਾਰੇ ਕਰਦੇ ਆ, ਸਹੂਲਤਾਂ ਮਾਣਦੇ ਆ, ਵਿਦੇਸ਼ਾਂ ਦੇ ਟੂਰ ਕਰਦੇ ਆ। ਸੋ ਇਹ ਲੁਟੇਰਾ ਵਰਗਾ ਹੈ, ਇਹ ਲੋਟੂ ਹੈ, ਇਹ ਗੱਪੀ ਹੈ, ਇਹ ਲਾਰੇਬਾਜ਼ ਹੈ, ਇਹ ਧੋਖੇਬਾਜ਼ ਹੈ। ਇਸ ਕਰਕੇ ਇਹਦਾ ਪਿੱਠ ਸਿਆਪਾ ਕਰਨਾ, ਦਫ਼ਤਰ ਚੋਂ ਨਾ ਕੋਈ ਅੰਦਰ ਜਾਣ ਦੇਣਾ, ਨਾ ਬਾਹਰ ਜਾਣ ਦੇਣਾ। ਜਿਹੜਾ ਮਰਜ਼ੀ ਕਾਰਵਾਈ ਕਰ ਲਓ, ਜੋ ਕਰਨਾ ਕਰ ਲਓ। ਸੋ ਸਾਰੇ ਸਾਥੀਆਂ ਥੋੜੇ ਅੱਗੇ ਨੂੰ ਹੋ ਜਾਓ ਆਪਾਂ, ਸਾਰੇ ਅੱਗੇ ਨੂੰ ਹੋ ਜਾਓ, ਸਾਰੇ ਭੈਣਾਂ ਅੱਗੇ ਨੂੰ ਹੋ ਜਾਓ, ਲੜਕੇ ਅੱਗੇ ਨੂੰ ਹੋ ਜਾਓ। ਸਪੀਕਰ ਦੀ ਤਾਰ ਨਹੀਂ ਆ ਰਹੀ। ਲੜਕੇ ਅੱਗੇ ਨੂੰ ਹੋ ਜਾਓ ਆਪਾਂ, ਲੜਕੇ ਅੱਗੇ ਨੂੰ ਹੋ ਜਾਓ, ਰਸਤਾ ਪਹਿਲਾਂ ਛੱਡ ਦਿਓ। ਲੜਕੇ ਤੋਂ ਗੇਟ ਬੰਦ ਕਰਨਾ, ਜਿਹੜਾ ਮਰਜ਼ੀ ਕਾਰਵਾਈ ਕਰੋ, ਅਸੀਂ ਤਿਆਰ ਹਾਂ। ਸਾਨੂੰ ਪਤਾ ਹੈ ਇਹ ਪਰਚੇ ਕਰਾ ਸਕਦਾ, ਬਸ ਇਸ ਤੋਂ ਬਾਅਦ ਇਹਦੇ ਕੋਲ ਕੁਝ ਨਹੀਂ। ਕਦੇ ਕਹਿੰਦਾ ਲੋਕਾਂ ਦੀ ਆਵਾਜ਼ ਬੰਦ ਕਰ ਦੂੰਗਾ, ਲੋਕ ਆਵਾਜ਼ ਬੰਦ ਕਰ ਦਿਓ। ਕਦੇ ਕਹਿੰਦਾ ਫਲਾਨਾ ਰਤਨ ਦਾ ਫਲਾਨਾ ਕੁਛ ਹੈ, ਬੜਾ ਕੁਝ ਕਰਦਾ ਹੈ। ਸੋ ਚੈਲੰਜ ਹੈ ਸਾਰੇ ਸਾਥੀਓ, ਆਪਾਂ ਗੇਟ ਬੰਦ ਕਰਕੇ ਰੱਖਣਾ। ਇਸ ਗੱਪੀ ਦਾ ਬਰਨਾਲੇ ਵਾਲਿਆਂ ਨੇ ਇਤਿਹਾਸ ਸਿਰਜ ਦਿੱਤਾ। ਇੱਥੋਂ ਦੇ ਇਨਕਲਾਬੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਗੌਰ ਕਰੋ, ਤੁਸੀਂ ਵੀ ਅਸਰ ਕਰੋ, ਅਮਲ ਕਰ ਲਓ। ਦੇਖਿਓ, ਭੁਲੇਖੇ ਚ ਨਾ ਆ ਜਿਓ। ਅਸੀਂ ਮਾਲਵੇ ਵਾਲਿਆਂ ਨੇ ਬੰਝ ਕੱਢ ਲਿਆ ਕਸੂਤਾ, ਹੁਣ ਤੁਸੀਂ ਨਾ ਕੱਢਿਓ। ਜੇ ਅਸੀਂ ਕੱਢ ਲਿਆ ਸੀ ਤਾਂ ਪੱਟ ਵੀ ਦਿੱਤਾ ਬਰਨਾਲੇ ਚੋਂ। ਹੁਣ ਤੁਸੀਂ ਇੱਥੇ ਇਸ ਗੱਲ ਦਾ ਖਿਆਲ ਕਰੋ। ਸੋ ਮੈਂ ਬੇਨਤੀ ਕਰਦਾ ਸਾਥੀ ਆ ਸੰਦੀਪ ਬੁੱਟਰ ਨੂੰ, ਸੰਦੀਪ ਬੁੱਟਰ ਨੂੰ ਆ ਕੇ ਸਟੇਜ ਤੇ।
ਕੱਲੇ ਕੁੱਤੇ ਕੀ, ਸਾਡੇ ਤਾਂ ਕੁੱਤਿਆਂ ਦੀਆਂ ਜੇਬਾਂ ਵੀ ਖਾਲੀ ਹੈ। ਸਾਡਾ ਤਾਂ ਸਾਰਾ ਕੁਝ, ਸਾਡੇ ਜਿਹੜੇ ਇਹ ਸਰਕਾਰ ਨੇ ਅਰਮਾਨ ਸੀ ਉਹ ਸਾਰੇ ਪਾਸ ਤੇ ਇੱਕ ਵੀ ਭਰਤੀ ਨਹੀਂ ਕੀਤੀ। ਸਾਢੇ ਤਿੰਨ ਸਾਲਾਂ ਦੇ ਵਿੱਚ ਵੱਡੇ ਵੱਡੇ ਫਲੈਕਸ ਲਾਉਂਦੇ ਆ, ਤੁਹਾਡੇ ਚੈਨਲ ਦਿੰਦੇ ਆ,
ਸਟੇਜ ਜਿਹੜੀ ਆ ਇਧਰੋਂ ਚੱਲੂਗੀ, ਸਟੇਜ ਸਟੇਜ ਇਧਰੋਂ ਚੱਲੂਗੀ, ਉਧਰ ਹੋ ਜਾਓ ਸਾਰੇ। ਸਟੇਜ ਇਧਰਲੇ ਪਾਸੇ ਚੱਲੂਗੀ, ਉਧਰ ਹੋ ਜਾਓ ਸਾਰੇ, ਇਧਰ ਨੂੰ ਫੇਸ ਕਰ ਲਓ।
ਕਿ ਇੱਕ ਵੀ ਪੋਸਟ, ਸਿੰਗਲ ਪੋਸਟ, ਕੋਈ ਇੱਕ ਪੋਸਟ ਕਿਹੜੀ ਪੋਸਟ ਕਹਿ ਦਿੰਦੇ ਆ, ਇੱਕ ਵੀ ਪੋਸਟ ਸਿੱਖਿਆ ਵਿਭਾਗ ਵਿੱਚ ਕੱਢੀ ਹੋਵੇ ਸਾਨੂੰ ਵਿਖਾ ਦਿਓ।
ਦਫ਼ਤਰ ਬੰਦ ਕਰ ਦਿਓ, ਸਟੇਜ ਇਧਰੋਂ ਚਲਾਵਾਂਗੇ ਆਪਾਂ ਇੱਥੇ ਕਰਕੇ।
ਅਸੀਂ ਜਨਤਕ ਤੌਰ ਤੇ ਲੋਕਾਂ ਦੀ ਕਚਹਿਰੀ 'ਚ ਖੜ ਕੇ ਤੁਹਾਡੇ ਮੀਡੀਆ ਸਾਹਮਣੇ ਮਾਫੀ ਮੰਗਾਂਗੇ, ਚੁੱਪ ਮਾਰਦਾ।
ਹਾਂ,
ਇਹ ਸਾਡਾ ਦਫ਼ਤਰ ਹੈ, ਅਸੀਂ ਤਾਂ ਕਹਿੰਦੇ ਹਾਂ ਕਿ ਲੋਕਾਂ ਦਾ ਹੈ।
ਇਸ ਵਕਤ ਤਰਨਤਾਰਨ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਪੰਜਾਬ ਦੇ ਬੇਰੁਜ਼ਗਾਰ ਅਧਿਆਪਕ ਆਗੂ ਅਤੇ ਬੇਰੁਜ਼ਗਾਰ ਸਿਹਤ ਵਰਕਰ ਇੱਥੋਂ ਦੀ
ਤੇ ਚੱਲ ਰਹੇ ਹੈ ਇਹ ਸੰਦੇਸ਼ ਦੇਣ ਵਾਸਤੇ,
ਪੰਜਾਬ ਦੀ ਮੌਜੂਦਾ ਸਰਕਾਰ ਦਾ ਪਿੱਟ ਸਿਆਪਾ ਕਰਨ ਪਹੁੰਚੇ ਨੇ,
ਦੂਰ ਕਰਨ ਵਾਸਤੇ, ਇਹਨਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਆਓ ਬਰਨਾਲੇ ਵਾਲਿਆਂ ਤੋਂ
ਜੋ ਕਿ
ਓਏ ਆ ਜਾਓ ਯਾਰ, ਆ ਜਾਓ,
ਇਹ ਝੰਡੇ ਅਮਲੀ ਦੀ ਸਰਕਾਰ
ਇਸ ਦਫ਼ਤਰ ਦੇ ਬਾਹਰ ਤੇ ਬੈਠੇ
ਪੰਜਾਬ ਦੇ ਲੋਕਾਂ ਨਾਲ ਸਿੱਖਿਆ ਤੇ ਸਿਹਤ ਵਿਭਾਗ ਦੇ ਵਿੱਚ
ਕੇਜਰੀਵਾਲ ਦੇ ਗੁਲਾਮ ਨੇ, ਉਹਦੇ ਪਿਆਦੇ ਆ, ਉਹਦੇ ਸੀਰੀ ਆ।
ਅਸਾਮੀਆਂ ਵਾਸਤੇ ਕ੍ਰਾਂਤੀ ਲਿਆਉਣ ਵਾਸਤੇ ਸਾਰੇ ਸਾਥੀਆਂ ਨੂੰ ਅਪੀਲ ਆ ਗਈ, ਸਭ ਤੋਂ ਪਹਿਲਾਂ
ਬੈਠਣ ਲਈ, ਬੈਠਣ ਲਈ ਉਧਰੋਂ ਪਿੱਛੇ, ਉਹ ਪਿੱਛੇ ਵੀ ਇੱਧਰ ਆਓ।
ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਸਾਥੀਆਂ ਨੂੰ ਅਪੀਲ ਹੈ, ਜੋ ਵੀ ਲਾਗੇ ਖੜੇ ਨੇ ਪ੍ਰੋਪਰ ਤਰੀਕੇ ਦੇ ਨਾਲ ਬੈਠ ਕੇ ਇਸ ਸਰਕਾਰ ਦਾ ਪਿੱਟ ਸਿਆਪਾ ਕਰੋ, ਜੋ ਕਿ ਸਰਕਾਰ ਸਿੱਖਿਆ ਤੇ ਸਿਹਤ ਵਿਭਾਗ ਦੇ ਵਿੱਚ ਅਨੇਕਾਂ ਛਲਾਵੇ ਦੇ ਕੇ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਵਾਅਦੇ ਕਰਕੇ ਸੱਤਾ ਦੇ ਵਿੱਚ ਪਹੁੰਚੀ ਸੀ।
ਦੇਖੋ, ਜੇ ਤਾਂ ਤੁਸੀਂ ਰੁਜ਼ਗਾਰ ਲੈਣ ਆਏ ਹੋ, ਵਾਕਿਆ ਦੁਖੀ ਹੋ ਤਾਂ ਬਹਿ ਜਾਓ, ਜਿਹੜੇ ਖੜੇ ਹੋ ਗਿਣੇ ਨਹੀਂ ਜਾਣਗੇ, ਇੱਥੇ ਸਾਡੇ ਨਾਲ ਆਏ ਆ। ਬੜੀ ਦੁੱਖ ਦੀ ਗੱਲ ਆ, ਵਾਰ-ਵਾਰ ਸਟੇਜ ਤੋਂ ਅਨਾਉਂਸ ਕਰਨਾ ਪਵੇ ਕਿ ਬੈਠਣ ਦੇ ਲਈ, ਤਾਂ ਫਿਰ ਆਪਾਂ ਪੜ੍ਹੀ ਲਿਖੀ ਜਮਾਤ ਦਾ ਇੱਥੇ ਸੰਦੇਸ਼ ਦੇਣ ਆਏ ਆ, ਰੁਜ਼ਗਾਰ ਲੈਣ ਆਏ ਆ। ਰੋਡ ਤੇ ਜਿਹੜੇ ਖੜੇ ਆ, ਡਿਵਾਈਡਰ ਤੇ ਖੜੇ ਆ, ਜਿਹੜੇ ਵੀ ਸਾਥੀ ਇੱਥੇ ਸੰਘਰਸ਼ ਦੇ ਨਾਲ ਆ, ਉਹ ਸਾਰੇ ਆ ਕੇ ਬੈਠੋ ਦਫ਼ਤਰ ਦੇ ਅੱਗੇ।
ਪੰਜਾਬ ਦੇ ਬੇਰੁਜ਼ਗਾਰਾਂ ਨਾਲ ਕੀਤੇ ਅਨੇਕਾਂ ਵਾਅਦੇ ਜਿਨ੍ਹਾਂ ਤੋਂ ਸਰਕਾਰ ਭੱਜ ਚੁੱਕੀ ਆ। ਅਨੇਕਾਂ ਸਕੂਲਾਂ ਦੇ ਵਿੱਚ ਮਾਸਟਰ ਕੇਡਰ ਦੀਆਂ, ਲੈਕਚਰਰ ਕੇਡਰ ਦੀਆਂ ਅਸਾਮੀਆਂ ਖਾਲੀ ਨੇ। ਇੱਥੋਂ ਤੱਕ ਪੰਜਾਬ ਦੇ ਅਜਿਹੇ ਵੀ ਸਕੂਲ ਨੇ ਜਿੱਥੇ ਤਕਰੀਬਨ ਇੱਕ ਹੀ ਟੀਚਰ ਹੈਗਾ, ਕੋਈ ਕੰਟਰੋਲ ਨਹੀਂ ਹੈਗਾ ਕਿਤੇ ਕੋਈ, ਨਾ ਕਿਤੇ ਕੋਈ ਲਾਅ ਐਂਡ ਆਰਡਰ। ਪਿਛਲੇ ਦਿਨੀ ਤੁਸੀਂ ਦੇਖਿਆ ਹੋਊ ਸਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਗੁੰਡਾਗਰਦੀ ਸ਼ਰੇਆਮ ਚੱਲ ਰਹੀ ਆ। ਅਨੇਕਾਂ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਰਹੇ ਨੇ। ਇਹ ਕਹਿੰਦੇ ਸੀ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਪੰਜਾਬ ਨੂੰ ਬੇਰੁਜ਼ਗਾਰੀ ਦੀ ਦਲਦਲ ਚੋਂ ਕੱਢ ਦਾਂਗੇ, ਪਰ ਇਹ ਸਾਰੇ ਵਾਅਦੇ ਤੇ ਭੱਜ ਚੁੱਕੀ ਆ।
ਇਹ ਕਹਿੰਦੇ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਸੱਤਾ ਦੇ ਵਿੱਚ ਆਈ ਸੀ, ਇਸੇ ਹਰਮੀਤ ਸਿੰਘ ਨੂੰ ਪਹਿਲਾਂ ਕਹਿੰਦਾ ਹੁੰਦਾ ਸੀ ਭੰਤਾ ਹਰਾਓ, ਨਸ਼ੇ ਦੇ ਸੌਦਾਗਰਾਂ ਨੂੰ ਹਰਾਓ। ਪਰ ਹੁਣ ਕੀ ਕਹਿੰਦਾਗਾ, ਜੇ ਤੁਸੀਂ ਕਹਿੰਦਾ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾਗਾ, ਇੱਥੋਂ ਦਾ ਜੋ ਦਿੱਲੀ ਦਾ ਸਾਬਕਾ ਵਿਧਾਇਕ ਮਨੀਸ਼ ਸਿਸੋਦੀਆ ਕਹਿੰਦਾ ਜੇ ਤੁਸੀਂ ਤਰਨਤਾਰਨ ਸੀਟ ਜਿੱਤਿਆਓਗੇ ਤਾਂ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਊਗਾ। ਹੁਣ ਇਹ ਕੋਈ ਦੁੱਧ ਨਾਤਾ ਹੋ ਗਿਆ ਜਿਹੜਾ ਹਰਮੀਤ ਆ ਇੱਥੋਂ ਦਾ? ਪਰ ਅਨੇਕਾਂ ਵਾਅਦਿਆਂ ਤੋਂ ਸਰਕਾਰ ਭੱਜੀ ਆ ਗਈ। ਇੱਥੋਂ ਤੱਕ ਮਾਸਟਰ ਕੇਡਰ, ਲੈਕਚਰਰ ਕੇਡਰ, ਸਹਾਇਕ ਪ੍ਰੋਫੈਸਰ, ਅਨੇਕਾਂ ਅਸਾਮੀਆਂ ਦਾ ਇਸ਼ਤਿਹਾਰ ਰੱਦ ਕੀਤੇ ਗਏ ਨੇ। ਇੱਥੋਂ ਤੱਕ ਬੇਰੁਜ਼ਗਾਰੀ ਦੀ ਮਾਰ ਦਿਨ ਪ੍ਰਤੀ ਦਿਨ ਪੰਜਾਬ ਦੇ ਲੋਕਾਂ ਦੇ ਉੱਤੇ, ਪੰਜਾਬ ਦੇ ਨੌਜਵਾਨ ਵਰਗ ਦੇ ਉੱਤੇ ਦਿਨੋਂ ਦਿਨ ਭਾਰੀ ਹੁੰਦੀ ਜਾ ਰਹੀ ਆ। ਪਰ ਜਿੱਥੋਂ ਤੱਕ ਪੰਜਾਬ ਦੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀਗਾ ਤੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਧਰਨੇ ਲਾ ਲਾ ਕੇ ਓਵਰੇਜ ਹੋ ਗਏ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਊਗਾ, ਪਰ ਉਹ ਸਿਰਫ ਹਵਾਈ ਸ਼ੋਸ਼ੇ ਛੱਡ ਕੇ ਚੱਲ ਜਾਂਦਾਗਾ। ਪਰ ਪੰਜਾਬ ਦੇ ਬੇਰੁਜ਼ਗਾਰਾਂ ਦੀ ਕੋਈ ਵੀ ਗੱਲ ਆ ਉਹ ਸੁਣੀ ਨਹੀਂ ਜਾਂਦੀ ਹੈਗੀ। ਇੱਥੋਂ ਤੱਕ ਜਿੱਥੋਂ ਕਿ ਸਕੂਲਾਂ ਕਾਲਜਾਂ ਦੇ ਵਿੱਚ ਤਕਰੀਬਨ ਮਾਸਟਰ ਕੇਡਰ ਭਰਤੀ ਦੇ ਵਿੱਚ ਜਿਹੜੀ ਆ ਪਚਵੰਜਾ ਪਰਸੈਂਟ ਦੀ ਸ਼ਰਤ ਆ ਜਿਹੜੀ ਉਹ ਲਾਈ ਹੋਈ ਹੈਗੀ, ਤੇ ਅੱਜ ਤੱਕ ਜਿੰਨੇ ਵੀ ਬੀਐਡ ਕਾਲਜ ਨੇ ਉਹਨਾਂ ਦੇ ਵਿੱਚ ਜਿਹੜੀ ਐਡਮਿਸ਼ਨ ਹੋ ਅੱਜ ਵੀ ਪੰਤਾਲੀ ਤੋਂ ਪੰਜਾਹ ਪਰਸੈਂਟ ਤੇ ਹੋ ਰਹੀ ਆ। ਪਰ ਜਦੋਂ ਤੁਸੀਂ ਰੁਜ਼ਗਾਰ ਲੈਣਾਗਾ ਉੱਥੇ ਤੁਹਾਡੇ ਤੇ ਪਚਵੰਜਾ ਪਰਸੈਂਟ ਦੀ ਸ਼ਰਤ ਆ ਜਿਹੜੀ ਉਹ ਲਾਗੂ ਕੀਤੀ ਜਾਂਦੀ ਹੈਗੀ। ਜਦੋਂ ਐਮ ਏ ਕਰ ਲਈ, ਬੀਐਡ ਕਰ ਲਈ, ਟੈਟ ਪਾਸ ਕਰ ਲਿਆ, ਉਦੋਂ ਕਦੇ ਪਚਵੰਜਾ ਪਰਸੈਂਟ ਦੀ ਸ਼ਰਤ ਲਾਗੂ ਆ ਤੁਹਾਡੇ ਤੇ। ਅਸੀਂ ਕਹਿੰਦੇ ਆ ਪਚਵੰਜਾ ਪਰਸੈਂਟ ਦੀ ਸ਼ਰਤ ਲਾ ਦਿਓ, ਜਦੋਂ ਤੋਂ ਸਮੈਸਟਰ ਸਿਸਟਮ ਲਾਗੂ ਹੋ ਗਿਆ ਉਦੋਂ ਤੋਂ ਲਾ ਦਿਓ। ਜੋ ਕਿ ਜੋ ਕਿ ਜਿਨ੍ਹਾਂ ਨੇ ਗ੍ਰੈਜੂਏਸ਼ਨ ਐਨੂਅਲ ਦੇ ਵਿੱਚ ਕੀਤੀ ਆ ਉਹਨਾਂ ਦੇ ਉੱਤੇ ਭਾਈ ਛੋਟ ਦਿੱਤੀ ਜਾਵੇ। ਜਿੰਨੇ ਵੀ ਮਾਸਟਰ ਕੇਡਰ ਦੀਆਂ ਖਾਲੀ ਅਸਾਮੀਆਂ ਨੇ ਉਹਨਾਂ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ, ਲੈਕਚਰਰ ਕਾਡਰ ਭਰਤੀ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ। ਪਰ ਸਰਕਾਰ ਦੇ ਕੰਨੀ ਜੂੰ ਨਹੀਂ ਸਰਕਰੀ। ਪਰ ਮੁੱਖ ਮੰਤਰੀ ਬਾਬਾ ਸਟੇਜਾਂ ਤੋਂ ਇਹ ਅਨਾਉਂਸ ਕਰਦਾ, ਮੈਂ ਸੱਠ ਹਜ਼ਾਰ ਨੌਕਰੀਆਂ ਦੇਤੀਆਂ, ਮੈਂ ਛਪੰਜਾ ਹਜ਼ਾਰ ਨੌਕਰੀਆਂ ਦੇਤੀਆਂ, ਮੈਂ ਸਿੱਖਿਆ ਦੇ ਵਿੱਚ ਕ੍ਰਾਂਤੀ ਲਿਆਤੀ, ਮੈਂ ਸਿਹਤ ਦੇ ਵਿੱਚ ਕ੍ਰਾਂਤੀ ਲਿਆਤੀ। ਪਰ ਪਿਛਲੇ ਦਿਨੀ ਤੁਸੀਂ ਦੇਖ ਲਓ, ਹਾਈ ਕੋਰਟ ਨੇ ਵੀ ਸਰਕਾਰ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ, ਤੁਹਾਡੇ ਸਕੂਲਾਂ ਦੀ ਸਿੱਖਿਆ ਕ੍ਰਾਂਤੀ ਦਾ ਜਿਹੜੀ ਫੂਕ ਨਿਕਲ ਚੁੱਕੀ ਹੈਗੀ, ਸੋ ਤੁਹਾਡੀ ਆ ਜਿਹੜੀ ਸਿਹਤ ਕ੍ਰਾਂਤੀ ਦੀ ਆ ਉਹ ਫੂਕ ਨਿਕਲ ਚੁੱਕੀ ਹੈਗੀ।
ਆ ਜਿਹੜੇ ਸਾਥੀ ਖੜੇ ਆ, ਗੁਰਪ੍ਰੀਤ ਆਓ ਸਾਰੇ ਬੈਠੋ ਇੱਧਰ, ਸਾਰੇ ਇੱਧਰ ਬੈਠੋ ਜਿਹੜੇ ਬੇਰੁਜ਼ਗਾਰ ਸਾਥੀ ਆ, ਜਿਹੜੇ ਬੇਰੁਜ਼ਗਾਰ ਸਾਥੀ, ਹਾਂ ਹਾਂ ਜਿਹੜੇ ਬੇਰੁਜ਼ਗਾਰ ਸਾਥੀ ਆ ਬੈਠ ਜਾਓ ਸਾਰੇ। ਇੱਧਰਲੇ ਪਾਸੇ ਜਗ੍ਹਾ ਕਵਰ ਕਰ ਲਓ ਕਿਉਂਕਿ ਦੂਜੇ ਸਾਥੀਆਂ ਨੇ ਵੀ ਬੈਠਣਾ ਹੈ। ਇੱਧਰਲੇ ਪਾਸੇ ਜਗ੍ਹਾ ਕਵਰ ਕਰ ਲਓ ਜਿਹੜੇ ਸਾਥੀ ਇੱਧਰ ਖੜੇ ਆ। ਗੁਰਪ੍ਰੀਤ ਸਾਰੇ ਸਾਥੀ ਜਿੰਨੇ ਵੀ ਸਾਥੀ ਇੱਧਰ ਖੜੇ ਆ ਬੇਰੁਜ਼ਗਾਰ, ਅਮਨ ਅਵਤਾਰ ਆ ਜਾਓ ਵੀਰੇ, ਇੱਧਰਲੇ ਪਾਸੇ ਆ ਜਾਓ, ਇੱਧਰਲੇ ਪਾਸੇ ਬਹਿ ਜਾਓ, ਆਹ ਜਗ੍ਹਾ ਕਵਰ ਕਰ ਲਓ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਲੜਦਾ ਲੋਕ ਜਿੰਦਾਬਾਦ, ਲੜਦਾ ਲੋਕ ਜਿੰਦਾਬਾਦ। ਪੀਪਾ ਮੰਤਰੀ ਮੁਰਦਾਬਾਦ, ਪੀਪਾ ਮੰਤਰੀ ਮੁਰਦਾਬਾਦ। ਝੰਡਾ ਰਮਣੀ ਮੁਰਦਾਬਾਦ, ਪੀਪਾ ਮੰਤਰੀ ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਕੌਮੀ ਪੀਪਾ ਮੰਤਰੀ ਮੁਰਦਾਬਾਦ। ਘੰਟਾ ਰਮਣੀ ਮੁਰਦਾਬਾਦ। ਲੜਦਾ ਲੋਕ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ। ਲੜਦਾ ਲੋਕ ਜਿੰਦਾਬਾਦ। ਵੋਟਾਂ ਮਾਰੇ ਬਾਪੂ ਕਹਿੰਦੇ, ਵੋਟਾਂ ਮਾਰੇ ਬਾਪੂ ਕਹਿੰਦੇ। ਪੰਜਾਬ ਸਰਕਾਰ ਹਾਏ ਹਾਏ, ਚਾਰ ਦੀ ਕੁੱਤਾ ਹਾਏ ਹਾਏ। ਵਿੱਤ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ। ਝੰਡਾ ਰਮਣੀ ਹਾਏ ਹਾਏ। ਲੜਦਾ ਲੋਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਜੋ हमसे टकराएगा, जो हमसे टकराएगा, जो हमसे टकराएगा, ਭਗਤ ਸਰਾਭਾ ਦਾ ਪੈਗਾਮ, ਭਗਤ ਸਰਾਭਾ ਦਾ ਪੈਗਾਮ। ਸੀਤਾ ਤੁਹਾਡੀ ਸੋਚ ਤੇ ਗੋਬਿੰਦ ਬੱਬਰ ਭਗਤ ਸਰਾਭਾ, ਗੋਬਿੰਦ ਬੱਬਰ ਭਗਤ ਸਰਾਭਾ। ਲੜਦਾ ਲੋਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਵੋਟਾਂ ਮੇਰੇ ਬਾਪੂ ਕਹਿੰਦੇ, ਵੋਟਾਂ ਮੇਰੇ ਬਾਪੂ ਕਹਿੰਦੇ।
ਜਿਹੜੇ ਸਾਰੇ ਇੱਥੇ ਆਏ ਹੋਏ ਸੰਘਰਸ਼ੀ ਸਾਥੀਆਂ ਨੂੰ ਅਪੀਲ ਆ ਕਿ ਇੱਕ ਨਾਰਾ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਇਹਨਾਂ ਸਰਕਾਰਾਂ ਦੇ ਥੰਮ ਲਾ ਦਿੰਦੀ ਆ। ਤੁਸੀਂ ਜਿੰਨੇ ਸਾਥੀ ਜੇ, ਇੱਕੋ ਆਵਾਜ਼ ਨਾਰੇ ਦੀ ਉੱਚੀ ਆਵਾਜ਼ ਦਿਓ। ਸਾਰੇ ਜਾਣੇ ਨਾਰੇ ਦਾ ਜਵਾਬ ਨਾਰੇ 'ਚ ਦਿਓ ਉੱਚੀ ਆਵਾਜ਼ ਦੇ ਵਿੱਚ।
ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਲੁੱਟ ਕੇ ਖਾ ਗਏ ਹਾਏ ਹਾਏ। ਆ ਆਰਸੀਬੀ ਖੜਾ ਲਓ ਬਾਈ, ਦੇਖ ਲਾਂਗੇ ਸਾਰੇ ਆਰਸੀਬੀ ਵਾਲੇ। ਪੰਜਾਬ ਸਰਕਾਰ ਮੁਰਦਾਬਾਦ। ਬਾਈ ਜੀ, ਇੱਕ ਬੇਨਤੀ ਹੈ ਨਾ, ਸਾਰੇ ਸਾਥੀਆਂ ਨੂੰ ਬੇਨਤੀ, ਬਹਿ ਜਾਓ ਪਲੀਜ਼।
ਮੋਰਚੇ ਦੇ ਔਰਤ ਮੁਕਤੀ ਮੋਰਚੇ ਦੇ ਜ਼ਿਲ੍ਹਾ ਜਨਰਲ ਸਕੱਤਰ ਨਰਿੰਦਰ ਕੌਰ ਜੀ ਨੂੰ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਆਪਣੇ ਵਿਚਾਰ ਰੱਖਣ।
ਅੱਜ ਆਪਣੇ ਸੰਘਰਸ਼ਾਂ ਦੇ, ਆਪਣੀਆਂ ਮੁੱਖ ਮੰਗਾਂ ਦੀ ਆਵਾਜ਼ ਲੈ ਕੇ ਇਸ ਭਗੌੜੇ, ਇਸ ਝੂਠੇ ਮੰਤਰੀ ਦੇ ਦਰਬਾਰ 'ਚ ਪਹੁੰਚੇ ਹੋਏ ਮੇਰੇ ਜੁਝਾਰੂ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਸਾਂਝੀ ਮੁਸ਼ਕਲ ਵੇਲੇ ਇਕੱਠੇ ਹੋ ਕੇ ਸਾਂਝੀ ਲੜਾਈ ਦੇਣਾ ਬੁਨਿਆਦੀ ਪ੍ਰਵਿਰਤੀਆਂ ਦੀ ਇੱਕ ਪ੍ਰਵਿਰਤੀ, ਕਿਉਂਕਿ ਅੱਜ ਜਿੰਨੇ ਵੀ ਸਾਥੀ, ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਢੋਲ ਢਮੱਕੇ ਬੰਦ ਕਰਕੇ ਇੱਕ ਸਟੇਜ ਸਾਂਝੀ ਕਰ ਲਓ ਜੇ ਲੜਾਈਆਂ ਵੀ ਜਿੱਤਣਾ ਜੇ ਇੱਕੋ ਜਗ੍ਹਾ ਤੇ ਬੈਠੇ ਹੋਏ ਜੇ। ਔਰ ਇਹਦੇ ਨਾਲ ਹੀ ਮੈਂ ਇੱਕ ਸ਼ੇਰ ਬੋਲਾਂਗੀ, ਹਨੇਰਿਆਂ ਨਾਲ ਲੜਨ ਦਾ ਵਿਚਾਰ ਬਣਾ ਲਓ। ਜਿੰਨੇ ਵੀ ਸਾਥੀ ਆਏ, ਸਾਰੇ ਸਾਰੀਆਂ ਜਥੇਬੰਦੀਆਂ ਦੇ ਸਾਥੀਆਂ ਲਈ ਲੈਣਾ ਨੇ। ਹਨੇਰਿਆਂ ਨਾਲ ਲੜਨ ਦਾ ਵਿਚਾਰ ਬਣਾ ਲਓ, ਏਕੇ ਨੂੰ ਆਪਣਾ ਹਥਿਆਰ ਬਣਾ ਲਓ। ਆਪਣੇ ਹੀ ਦੇਸ਼ ਚੋਂ ਕੋਈ ਕੱਢ ਨਾ ਦੇਵੇ ਸਾਨੂੰ, ਆਪਣੇ ਹੀ ਦੇਸ਼ ਚੋਂ ਕੋਈ ਕੱਢ ਨਾ ਦੇਵੇ ਸਾਨੂੰ, ਆਪਣੇ ਦੇਸ਼ ਤੇ ਆਪਣਾ ਹੱਕ ਜਮਾ ਲਓ। ਆਓ ਮੁਲਾਜ਼ਮਾਂ, ਮਜ਼ਦੂਰੋਂ, ਬੇਰੁਜ਼ਗਾਰੋ, ਕਿਸਾਨੋ, ਇਕਜੁੱਟ ਹੋ ਜਾਓ, ਕੁਝ ਏਡਾ ਆਪਣਾ ਵੱਡਾ ਪਰਿਵਾਰ ਬਣਾ ਲਓ। ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚ ਗਏ, ਹਨੇਰਿਆਂ ਨੂੰ ਚੀਰ ਕੇ ਚਾਨਣ ਤੱਕ ਪਹੁੰਚ ਗਏ। ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ, ਜ਼ਿੰਦਗੀ ਨੂੰ ਤਿੱਖੀ ਤਲਵਾਰ ਬਣਾ ਲਓ। ਸਾਥੀਓ, ਇਹ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਸਾਡੀ ਆਜ਼ਾਦੀ ਨੂੰ ਸਰਮਾਏਦਾਰੀ ਦੀ ਰਿਆਸਤ ਬਣਾ ਕੇ ਰੱਖ ਦਿੱਤਾ ਹੈ। ਸਾਡਾ ਜਿਹੜਾ ਰੁਜ਼ਗਾਰ ਆ, ਕੰਪਨੀਆਂ ਦੇ ਹੱਥਾਂ 'ਚ ਦੇ ਦਿੱਤਾ ਹੈ।
ਆਹ ਜਿਹੜੇ ਸੜਕਾਂ ਤੇ ਬੇਰੁਜ਼ਗਾਰ ਰੁਲ ਰਹੇ ਨੇ, ਇਹਨਾਂ ਸਰਕਾਰਾਂ ਦੀਆਂ ਉਦਾਰੀਕਰਨ, ਸੰਸਾਰੀਕਰਨ ਅਤੇ ਨਿੱਜੀਕਰਨ ਦੀਆਂ ਨੀਤੀਆਂ ਨੇ ਸਾਡਾ ਪਬਲਿਕ ਸੈਕਟਰ ਦਾ ਭੋਗ ਪਾ ਦਿੱਤਾ ਹੈ। ਸਾਡੇ ਸਰਕਾਰੀ ਅਦਾਰੇ ਵੇਚੇ ਜਾ ਰਹੇ ਨੇ ਔਰ ਰੇਲਾਂ, ਬੱਸ, ਗੱਡੀਆਂ ਸਭ ਵੇਚਿਆ ਜਾ ਰਿਹਾ ਹੈ। ਆ ਸਾਡੇ ਹੀ ਤਰਨਤਾਰਨ ਜ਼ਿਲ੍ਹੇ ਦਾ ਇੱਕ ਆਇਆ ਸੀਗਾ ਆਪਣਾ ਟਰਾਂਸਪੋਰਟ ਮੰਤਰੀ, ਤੇ ਲੋਕਾਂ 'ਚ ਕਹਿੰਦਾ ਸੀ ਆਉਂਦੀਆਂ ਨਵੀਆਂ ਬੱਸਾਂ ਪਾਈ ਜਾਣਗੀਆਂ। ਕੋਈ ਬੱਸ ਨਹੀਂ ਪਾਈ ਅੱਜ ਤੱਕ, ਪੁਰਾਣੀਆਂ ਦਾ ਵੀ ਭੋਗ ਪੈਣ ਜਾ ਰਿਹਾ ਹੈ, ਕੋਈ ਨਵੀਂ ਭਰਤੀ ਨਹੀਂ ਕੀਤੀ। ਔਰ ਇੱਥੇ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੁੰਦੀ ਹਾਂ ਕਿ ਰਾਹ 'ਚ ਆਉਂਦਿਆਂ ਪ੍ਰੈਸ ਰਿਪੋਰਟਰ ਪੁੱਛ ਰਿਹਾ ਸੀ ਮੈਨੂੰ ਕਿ ਤੁਸੀਂ ਜਿਹੜਾ ਦੱਸੋ ਭਗਵੰਤ ਮਾਨ ਆ ਤਾਂ ਮੈਂ ਬੜੀ ਤਰੱਕੀ ਕੀਤੀ, ਬੜਾ ਕੁਛ ਦੇਤਾ ਹੈ। ਸਭ ਤੋਂ ਪਹਿਲਾਂ ਭਰਾਓ ਤੁਸੀਂ ਹੈਰਾਨ ਹੋਗੇ, ਇਸ ਸਰਕਾਰ ਨੇ ਆਉਂਦਿਆਂ ਹੀ ਪਹਿਲੇ ਛੇ ਮਹੀਨਿਆਂ ਵਿੱਚ ਸਾਨੂੰ ਕੀ ਦਿੱਤਾ ਸੀਗਾ? ਜਲੰਧਰ ਸ਼ਹਿਰ ਦੇ ਵਿੱਚ ਫਰੈਂਡਲੀ ਵੂਮੈਨ ਬੀਅਰ ਬਾਰ ਖੋਲ੍ਹੀ ਸੀ। ਦੇਖੋ, ਰੁਜ਼ਗਾਰ ਵਾਲੇ ਪਾਸੇ ਨਹੀਂ ਤੁਰਿਆ, ਫਰੈਂਡਲੀ ਵੂਮੈਨ ਬੀਅਰ ਬਾਰ ਦਾ ਇੱਕ ਤੋਹਫਾ ਦਿੱਤਾ ਸੀ ਜਲੰਧਰ ਦੇ ਵਿੱਚ, ਔਰ ਜਿਹਨੂੰ ਅਸੀਂ ਮੋੜਾ ਦੇ ਕੇ ਰੱਖਤਾ ਸੀ। ਜਿਸ ਜਥੇਬੰਦੀ ਮੈਂ ਔਰਤ ਮੁਕਤੀ ਦੀ ਆਗੂ ਹਾਂ, ਅਸੀਂ ਇਹਨਾਂ ਨੂੰ ਮੋਹਰਾ ਦਿੱਤਾ ਸੀ ਤੇ ਉੱਥੇ ਹੀ ਤਾਲਾ ਲਵਾ ਦਿੱਤਾ ਸੀ। ਜੇ ਸਾਥੀਓ ਅਸੀਂ ਜਾਗਦੇ ਨਾ ਹੁੰਦੇ ਤੇ ਅੱਜ ਹਰ ਸ਼ਹਿਰ 'ਚ ਨੇ। ਇਹ ਕਹਿੰਦਾ ਮੈਂ ਨਸ਼ਾ ਬੰਦ ਕਰੂੰਗਾ। ਵੀਰ ਨੂੰ ਅੱਜ ਪੜ੍ਹੇ ਲਿਖੇ ਜੇ, ਇਹ ਗੱਲ ਇੱਥੋਂ ਪੱਲੇ ਬੰਨ੍ਹ ਕੇ ਜਾਓ, ਕਦੀ ਵੀ ਨਸ਼ਾ ਉਨੀ ਦੇਰ ਬੰਦ ਨਹੀਂ ਹੋ ਸਕਦਾ ਜਿੰਨੀ ਦੇਰ ਨਸ਼ੇ ਤੋਂ ਹਰ ਨਸ਼ੀਲੀਆਂ ਬਣਨ ਵਾਲੀਆਂ ਚੀਜ਼ਾਂ ਨੂੰ ਉਹਨਾਂ ਦੀ ਜਿਹੜੀ ਉਤਪਾਦਨ ਤੇ ਉਤਪਾਦਨ ਆ, ਉਹਨਾਂ ਨੂੰ ਉਸ ਕੰਪਨੀਆਂ ਦੇ ਹੱਥਾਂ 'ਚ ਖੋਹ ਕੇ ਸਰਕਾਰੀ ਅਦਾਰਿਆਂ 'ਚ ਨਹੀਂ ਲਿਆਂਦਾ ਜਾ ਸਕਦਾ, ਉਨੀ ਦੇਰ ਨਸ਼ਾ ਨਹੀਂ ਬੰਦ ਹੋ ਸਕਦਾ। ਔਰ ਇਹ ਕਹਿੰਦੇ ਅਸੀਂ ਨਸ਼ਾ ਬੰਦ ਕਰਾਵਾਂਗੇ, ਰੋਜ਼ ਜਿਹੜੇ ਆ ਮਾੜਾ ਮੋਟਾ ਨਸ਼ਾ ਕਰਨ ਵਾਲੇ ਚੁੱਕ ਲੈ ਗਏ। ਬਾਕੀ ਅੱਜ ਅੱਜ ਮੈਂ ਮੁਲਾਜ਼ਮਾਂ ਦੀ, ਬੇਰੁਜ਼ਗਾਰਾਂ ਦੀ ਜਥੇਬੰਦੀ ਤੇ ਬੋਲ ਰਹੀ ਹਾਂ। ਮੈਂ ਸਰਕਾਰ ਨੂੰ ਕਹਾਂ ਕਹਿਣਾ ਚਾਹੁੰਦੀ ਹਾਂ, ਭਗਵੰਤ ਮਾਨ ਆ ਜਿਹੜੀ ਆ ਲੋਕ ਜਿਹੜੇ ਬੇਰੁਜ਼ਗਾਰ ਤੇਰੇ ਨਾਲ ਰਲ ਰਹੇ ਆ, ਜਿਹੜਾ ਤੂੰ ਉਮਰ ਦਾ ਅਠਾਰਾਂ ਤੋਂ ਸੈਂਤੀ ਸਾਲ ਦਾ ਕਰ ਦਿੱਤਾ। ਓਏ ਭਗਵੰਤ ਮਾਨ, ਇਹਨੂੰ ਅਸੀਂ ਅੱਜ ਤੋਂ ਤੀਹ ਸਾਲ ਪਹਿਲਾਂ ਮੋੜਾ ਦੇ ਚੁੱਕੇ ਸਾਂ। ਅਸੀਂ ਅਠੱਤੀ ਤੋਂ ਪੰਤਾਲੀ ਸਾਲ ਦੀ ਉਮਰ ਦੀ ਇੰਸਟਰਕਸ਼ਨ ਲੈ ਕੇ ਜੋਬ 'ਚ ਆਏ ਸੀਗੇ। ਅਸੀਂ ਜਿਹੜਾ ਹੀ ਅਠੱਤੀ ਤੋਂ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਇੰਸਟਰਕਸ਼ਨ ਲੈ ਕੇ ਆਏ ਹਾਂ। ਲੋਕ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲਾਂ ਥਾਣੇ, ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਹਾਂ ਬਾਪੂ, ਬੈਠ ਜਾਓ।